ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਾਰਾ ਪਰਿਵਾਰ ਇਕੱਤਰ ਹੋਇਆ ਤੇ ਹੱਸ ਰਹੇ ਆ ਸਾਡੇ ਪਰਿਵਾਰ ਦੇ ਮੈਂਬਰ ਗੱਲਾਂ ਸੁਣ ਕੇ ਬਾਬਾ ਜੀ ਦੀਆਂ।
ਠੀਕ ਹੈ।
ਤੇ ਇਹ ਬਾਬਾ ਜੀ ਆਏ ਆ ਅੱਜ ਸਾਡੇ ਕੋਲ, ਲੰਬੜਦਾਰ ਸਾਹਿਬ ਲੈ ਕੇ ਆਏ, ਝੰਬੋਵਾਲ ਪਿੰਡ ਆ।
ਨਹੀਂ
ਅਸੀਂ ਅੱਜ ਅਨੰਦਪੁਰ ਸਾਹਿਬ ਤੋਂ ਆਏ ਆ, ਉੱਥੇ ਤਕਰੀਬਨ ਤਿੰਨ ਦਿਨ ਹੋ ਚੁੱਕੇ ਆ, ਸੰਸਥਾ ਵੱਲੋਂ ਲੰਗਰ ਲਾਇਆ ਗਿਆ ਤੇ ਉੱਥੇ ਲੰਗਰ ਚੱਲ ਰਿਹਾ ਸੀ।
ਨਹੀਂ, ਬਿਲਕੁਲ ਨਹੀਂ। ਇੱਧਰ ਨਹੀਂ,
ਅਸੀਂ ਪਹੁੰਚੇ ਆ ਤੇ ਮੈਨੂੰ ਲੰਬੜਦਾਰ ਸਾਹਿਬ ਦਾ ਫੋਨ ਆਇਆ, ਸਾਡੇ ਲਾਗੇ ਝੰਬੋਵਾਲ ਪਿੰਡ ਤੋਂ ਆ ਤੇ
ਕੱਪੜੇ ਮੈਲੇ ਹੋ ਗਏ।
ਨਹੀਂ,
ਇੱਕ ਸਾਡੇ ਲਾਗੇ ਬਜ਼ੁਰਗ ਪਏ ਆ ਤੇ ਉਹਨਾਂ ਨੇ ਨੀਲੇ ਰੰਗ ਦਾ ਕੁੜਤਾ ਪਜਾਮਾ ਪਾਇਆ ਤੇ ਮੈਨੂੰ ਪਈ ਸ਼ੱਕ ਵੀ ਸਾਡੇ ਸੰਸਥਾ ਦੇ ਮੈਂਬਰ ਨਾ ਕਈ ਵਾਰ ਬਾਹਰ ਚੱਲੇ, ਕਿਉਂਕਿ ਅਸੀਂ ਵੀ ਨੀਲੇ
ਨਵੇਂ ਕੱਪੜੇ ਸਿਉਣੇ ਆ ਨਵੇਂ। ਨਵਾਂ ਨੀਲੇ ਕੱਪੜੇ ਦਾ, ਨਵਾਂ ਨੀਲੇ ਰੰਗ ਦਾ ਨਵਾਂ ਕੱਪੜਾ ਸਿਉਂ ਕੇ ਰੱਖੀ ਪਿਆ ਉੱਥੇ।
ਮੈਨੂੰ ਹੁਣ ਬਾਹਰ ਲੱਗਣਾ।
ਕੁੜਤੇ ਪਜਾਮੇ ਪਾਈਦੇ ਆ।
ਨਹੀਂ ਨਹੀਂ, ਗਰਮ ਪਾਣੀ ਹੈਗਾ, ਪਾਲਾ ਲੱਗਣਾ ਹੀ।
ਤੇ ਮੈਂ ਲੰਬੜਦਾਰ ਸਾਹਿਬ ਨੂੰ ਕਿਹਾ ਵੀ ਤੁਸੀਂ ਜਲਦੀ ਲੈ ਕੇ ਪਹੁੰਚੋ ਉਹਨਾਂ ਨੂੰ, ਤੇ ਲੰਬੜਦਾਰ ਸਾਹਿਬ ਲੈ ਕੇ ਪਹੁੰਚੇ, ਪਰ ਜਦੋਂ ਆਣ ਕੇ ਦੇਖਿਆ ਉਹ ਸਾਡੇ ਨਹੀਂ ਹੈਗੇ ਤੇ ਦਾਰੂ ਪੀਤੀ ਹੋਈ ਆ ਉਹਨਾਂ ਨੇ। ਹਾਲਾਤ ਉਹ ਹੋਰ ਕਹਿ ਰਹੇ ਆ ਵੀ ਮੈਂ ਰਹਿਣਾ ਨਹੀਂ, ਤੇ ਸਾਡੇ ਪਰਿਵਾਰ ਦੇ ਮੈਂਬਰ ਕਹਿ ਰਹੇ ਆ ਤੂੰ ਰਹਿ, ਨਹਾ ਧੋ ਲੈ, ਕਿਉਂਕਿ ਲੈਟਰਿੰਗ ਬਾਥਰੂਮ ਵਿੱਚ ਕੀਤਾ ਆ, ਬਹੁਤ ਬੁਰੇ ਹਾਲ ਹੈ, ਵੀ ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਸਵੇਰੇ ਚੱਲ ਜਾਇਓ ਕਿੱਥੇ ਜਾਣਾ।
ਕੱਪੜੇ ਬਦਲ ਲਓ, ਪਤਾ ਕੀ ਚੱਕਰ ਆ, ਕੱਪੜੇ ਬਦਲ ਕੇ ਸਵੇਰੇ ਤੁਸੀਂ ਜਿੱਧਰ ਜਾਣਾ ਜਾ ਵੜਿਓ।
ਤੇ ਹਾਂ, ਆਹ ਦੇਖੋ ਕੀ ਕਹਿੰਦਾ ਅਮਨ,
ਤੇ ਆਪਣਾ ਨਹਾ ਲਓ, ਨਹਾ ਕੇ ਨਵਾਂ ਨਵਾਂ ਕੁੜਤਾ ਪਜਾਮਾ ਆਪਣਾ ਨੀਲਾ ਸਿਉਂਤਾ ਹੋਇਆ,
ਆ ਸਵੇਰੇ ਚੱਲ ਜਾ ਸਵੇਰੇ।
ਠੀਕ ਹੈ।
ਨੀਲਾ ਇਹਦੇ ਨਾਲ ਦਾ ਜਮਾ।
ਠੀਕ ਆ? ਹਾਂ ਬਸ ਆਹ ਤੇ ਮੰਨ ਲਈ ਗੱਲ ਆ, ਬੱਲੇ ਬਾਬੇ ਨੇ ਮੰਨ ਲਈ।
ਨਹਾ ਲਓ।
ਬਾਬਾ ਮੰਨ ਲਈ ਗੱਲ, ਮੰਨ ਲਈ।
ਅੱਧਾ ਪੌਣਾ ਘੰਟਾ ਹੋ ਗਿਆ ਤੇ ਅਮਨ ਦਾ ਕਹਿਣਾ ਮੰਨਿਆ ਪਹਾੜੀਆ
ਅਮਨ ਦਾ ਕਹਿਣਾ
ਬਾਬਾ
ਹੈ।
ਮੰਨਿਆ, ਅਮਨ ਦਾ ਕਹਿਣਾ ਮੰਨਿਆ।
ਗਾਲ ਨਹੀਂ ਕੱਢਣੀ ਤੇ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਆ ਚਾਵਾ ਜੀ, ਆ ਅਮਨ ਦਾ ਕਹਿਣਾ ਮੰਨਿਆ, ਅਮਨ ਦਾ।
ਨਾ
ਅਮਲਾ ਕਹਿਣਾ ਮੈਂ ਜੋ ਕਹੂੰਗਾ ਮਾਇਆ ਤੈਨੂੰ ਚਾਹੀਦੀ ਮੈਂ ਲਿਆ ਕੇ ਦਊਂਗਾ। ਮਾਇਆ ਮਾਇਆ ਬਹੁਤ ਆ,
ਨਾ
ਹਾਂ
ਮਾਇਆ ਦਾ ਤੈਨੂੰ ਢੇਰ ਲਾ ਲੂੰਗਾ ਇੱਥੇ।
ਚੱਲ ਹੁਣ ਆਪਾਂ ਗਰਮ ਪਾਣੀ ਲਾ ਦਈਏ, ਗਰਮ ਪਾਣੀ ਲਾ ਦਈਏ।
ਇੱਕ ਮਿੰਟ, ਚੱਲੀਏ। ਇੱਕ ਮਿੰਟ, ਹੈਲੋ, ਮਰ ਜਾ।
ਹਾਂ, ਲੈ ਮਾਇਆ ਤੋਂ ਆ ਵੀ ਉਹ ਉਹਦੇ ਕੱਢਣ ਲੱਗੇ ਕੁਛ।
ਇੱਕ ਮਿੰਟ।
ਦੇ ਬਾਬਾ ਮੈਨੂੰ ਬੜਾ
ਬਾਬਾ ਮੈਨੂੰ ਬੁਲਾ, ਤੈਨੂੰ ਨੀ
ਤੈਨੂੰ ਨੀ ਬੋਲੀ,
ਇਹਨੂੰ ਨਹੀਂ ਬਣਾਉਣੀ।
ਬੁਲਾਉਣਾ।
ਤੈਨੂੰ ਬੋਲਣਾ।
ਨਹੀਂ, ਚੱਲ ਰਹਿਣ ਦੋ, ਰਹਿਣ ਦੋ, ਜੋ ਹੈਗਾ ਰੱਖੋ ਆਪਣੇ ਕੋਲ। ਤੁਸੀਂ ਨਾ ਇਸ਼ਨਾਨ ਪਾਣੀ ਕਰਕੇ ਆ ਜਿਹੜੀ ਲੈਟਰਿਨ ਬਾਥਰੂਮ ਵਿੱਚ ਕੀਤੀ ਆ। ਤੁਹਾਡਾ ਪਿੰਡ ਪਹਿਲਾਂ ਦੱਸੋ ਕਿਹੜਾ ਪਿੰਡ?
ਐਂ ਕਰੋ,
ਆ ਹਾਸੀ ਪਿੰਡ।
ਤੁਹਾਡੇ ਘਰ ਚ ਕੌਣ ਕੌਣ ਆ?
ਹੈ ਨਹੀਂ ਕੋਈ ਵੀ, ਕੋਈ ਵੀ ਨਹੀਂ।
ਅੱਗੇ ਪਿੱਛੇ ਕੋਈ ਨਹੀਂ? ਭਰਾ,
ਮੈਂ ਕਿਹਾ ਮੈਂ ਕਿਹਾ ਕੋਈ ਹੈ ਨਹੀਂ,
ਆ ਸਮਾਨ ਭਾਈ ਹੈਗਾ, ਪਤਾ ਨਹੀਂ
ਭੈਣਾਂ? ਭੈਣਾਂ, ਅੱਛਾ
ਕੋਈ ਹੈ ਨਹੀਂ,
ਸੋਲ ਹੀ ਪਾਇਆ ਹੋਣਾ ਮੇਰੇ।
ਅੱਛਾ।
ਕੋਈ ਹੈ ਨਹੀਂ।
ਤੇ ਕੀ ਕੰਮ ਕੀ ਕਰਦੇ ਆ?
ਕੰਮ ਕੀ ਕਰਨਾ? ਬੋਤਲਾਂ ਕੰਮ ਕਰਦੇ ਆ, ਖਾਲੀ ਬੋਤਲਾਂ ਚੁੱਕਦੀਆਂ।
ਬਾਬਾ ਆ ਗਿਆ ਨਵਾਂ।
ਅੱਛਾ, ਉਹ ਫਿਰ ਅੱਛਾ ਉਹ ਦੇ ਕੇ ਪੈਗ ਪੁੱਗ ਲਾ ਲੈਣਾ ਹਨਾ।
ਆਹੋ,
ਆਹ ਕੀ ਆ ਸਿਰ ਦੇ ਵਿੱਚ ਆ ਪ੍ਰੋਬਲਮ ਹੋਈ ਹੋਈ ਇਹ
ਇਹ ਇਹ ਮੈਂ ਆ- ਆਪੇ ਨਹੀਂ ਇਲਾਜ ਕਰਾਇਆ।
ਕਾਹ ਤੋਂ?
ਮੈਂ ਕਿਹਾ ਜੇ ਮੈਂ ਹਸਪਤਾਲ ਪੈ ਗਿਆ, ਮੈਨੂੰ ਸਾਂਭੂਗਾ ਕੌਣ?
ਲੈ ਸਾਂਭਣ ਵਾਲੇ ਹੈਗੇ ਆ, ਟੈਨਸ਼ਨ ਨਾ
ਹਾਂ।
ਸਾਂਭਣੇ ਵਾਲੇ ਹੈਗੇ ਆ, ਦੇਖ ਤਾਂ ਸਾਰੇ ਯਾਰ ਇੱਥੇ
ਲੈ। ਆਰੇ
ਇਹਨੇ ਬਾਪੂ ਸ਼ਾਮਾ
ਹੀ ਇਲਾਜ ਕਰਾਉਣ।
ਨਹੀਂ,
ਗਿਆ ਸੀ।
ਹਾਂ
ਜੇ ਮੈਂ ਬਾਹਰ ਕਰਾਇਆ ਫੇਰ
ਕੋਈ ਨਹੀਂ, ਹੁਣ ਕਰਾ ਦੇਣਾ ਹਸਪਤਾਲ, ਕਰਾ ਦਈਏ ਸਵੇਰੇ ਇਲਾਜ।
ਭਰਾਵਾ ਇਹ ਕਿਤੇ ਗਲਤ ਕੰਮ ਨਾ ਹੋ ਜਾਏ।
ਨਹੀਂ ਹੁੰਦਾ, ਨਹੀਂ ਹੁੰਦਾ।
ਲੈ ਆਪ- ਆਪਣਾ ਆਪਣਾ ਆਪਦਾ ਹਸਪੀਟਲ ਆ
ਆਹ ਲੰਬੜਦਾਰ ਸਾਹਿਬ ਲੈ ਕੇ ਆਏ ਆ ਤੇ ਘਬਰਾਉਣਾ ਨਹੀਂ ਕਿਸੇ ਗੱਲ ਤੋਂ।
ਆ ਗੱਡੀ ਚਲਾ ਕੇ ਟੌਰ ਦਾ।
ਆ ਅਮਨ, ਆ ਦੇਖ, ਇਹਦਾ ਵੀ ਇਲਾਜ ਚੱਲਦਾ ਪਿਆ, ਇਹਦਾ ਵੀ ਆ ਇੱਥੋਂ
ਆਪਣਾ।
ਮੈਂ ਵੀ ਇਲਾਜ ਕਰਾ ਗਿਆ, ਬਾਹਾਂ ਦਾ ਇਲਾਜ ਕਰਾ ਕੇ ਆਇਆ ਮੈਂ ਵੀ।
ਚੱਲਦੀਆਂ ਨਹੀਂ ਪਈਆਂ।
ਮੇਰੀ ਪੈਂਹਠ ਸਾਲ ਦੀ ਉਮਰ ਹੋਈ ਹੈ ਹਜੇ ਮੈਂ ਪੈਂਤੀ,
ਹੂੰ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜੇ ਮੈਂ ਪੈਂਤੀ ਸਾਲ ਹੋਰ ਜੀਣਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਮੰਗਿਆ ਕਰੋ ਬਸ।
ਇਹ ਸਭ ਦਾ ਭਲਾ।
ਹਾਂ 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 ਮੇਰਾ ਪੁੱਤ। ਫੇਰ
ਆਏ ਹਾਏ, ਅੱਛਾ ਇਹ ਆ ਹੀਰਾ, ਇਹਨੂੰ ਸ- ਇਹਨੂੰ ਸਰਦਾਰ ਸਰਦਾਰ ਨਹੀਂ ਬਣਾਇਆ।
ਇਹ ਮੇਰਾ ਪੁੱਤ। ਹਾਂ ਹਾਂ, ਇਹਨੂੰ ਬਣਾ ਦੇਣਾ ਸਰਦਾਰ, ਬਣਾ ਦੇਣਾ।
ਤੈਨੂੰ ਲਿਆਵਾਂ ਇਹ ਜਾ।
ਚੱਲ ਹੁਣ ਨਹਾਉਣਾ ਆ, ਪਹਿਲਾਂ ਇਸ਼ਨਾਨ ਕਰ ਬਾਬਾ, ਠੀਕ ਆ?
ਚੱਲ ਚੱਲੀਏ
ਕੋਈ ਨਹੀਂ, ਕਰ ਲੈਂਦੇ, ਕਰ ਲੈਂਦੇ।
ਇਸ਼ਨਾਨ ਬਾ ਕਿਆ ਬਾਤ ਆ, ਲੈ ਲੈ ਬਾਬਾ ਮੰਨ ਲੈਂਦਾ।
ਚਲੋ ਫਿਰ ਉੱਠੋ, ਆਹ ਕੱਪੜੇ ਲਾ ਦਿੰਦੇ ਆ, ਨਵੇਂ ਕੱਪੜੇ ਪਾਉਣੇ ਆ, ਠੀਕ ਆ?
ਕਿਹੜੀ ਗੱਲ ਆ, ਐਵੇਂ ਹੀ ਕਹੀ ਜਾਂਦੇ ਮੰਨਦਾ ਨਹੀਂ ਬਾਬਾ, ਮੰਨਦਾ ਨਹੀਂ।
ਮੈਂ ਕਰ ਲੈਂਦੇ ਆ, ਜਾ ਕਹਿਤਾ ਮੈਂ ਕਰ ਲੈਂਦੇ।
ਬਾਬਾ ਜੀ ਕਹਿੰਦੇ ਕਰ ਲੈਣੇ ਇਸ਼ਨਾਨ।
ਨੀਲਾ ਹੀ ਪਾਉਣਾ ਨਾ? ਚੱਲ ਲਾਲੀ ਉੱਠ, ਲਾਲੀ ਲੈ ਕੇ ਚੱਲੋ ਬਾਪੂ ਨੂੰ।
ਹੋਰ ਅਮਨ ਦਾ ਕਹਿਣਾ ਮੰਨੇ ਆ।
ਚਲੋ ਜੀ, ਚਲੋ ਫਿਰ।
ਅੱਧਾ ਪੌਣਾ ਘੰਟਾ ਹੋ ਚੁੱਕਾ ਸੀ। ਸਾਡੇ ਪਰਿਵਾਰ ਦੇ ਮੈਂਬਰ ਸਾਡੇ ਝਾਵਾਂ ਜੀ ਤਾਂ ਨਹੀਂ ਨਹੀਂ ਕੋਲ ਰੱਖੋ, ਇਹ ਝਾਵਾਂ ਜੀ ਤਾਂ ਸਾਡੇ ਗੁੱਸਾ ਕਰਦੇ ਆ।
ਇੱਕ ਮਿੰਟ ਆ ਲੈ।
ਗੁੱਸੇ 'ਚ ਨਹੀਂ ਝਾਵਾਂ ਜੀ ਕਦੇ ਵੀ ਕਹਿਣਾ। ਦੇਖਾ ਅਮਨ ਨੇ ਪਿਆਰ ਨਾਲ ਮਨਾਇਆ।
ਅਸੀਂ ਗੁੱਸਾ ਕਰਦੇ ਹੀ ਨਹੀਂ ਬਾਬਾ ਜੀ।
ਆ ਭਾਜੀ ਜਮਾ ਕਰ ਲਓ ਜੀ ਭਾਜੀ।
ਤੁਸੀਂ ਗੁੱਸੇ 'ਚ ਕਿਹਾ ਪਹਿਲਾਂ ਜਮਾ ਕਾਗਜ਼ਾਂ 'ਚ ਕਰ ਲਾ, ਸਵੇਰੇ ਪ੍ਰਸ਼ਾਦਾ ਪਾਣੀ ਜੋ ਇਲਾਜ ਲੂਜ ਹੈ ਨਾ ਜੋ ਕਰਾਓ। ਠੀਕ ਆ, ਧੰਨਵਾਦ ਤੁਹਾਡਾ ਜੀ। ਲੰਬੜਦਾਰ ਸਾਹਿਬ ਧਿਆਨ ਰੱਖਿਆ ਕਰੋ ਕਦੀ ਵੀ, ਆਪਾਂ ਹਰੇਕ ਵਾਰ ਕਿੰਨੇ ਹੁੰਨੇ ਆ। ਚਲੋ ਇਹ ਤਾਂ ਨਸ਼ਾ ਪੱਤਾ ਬਾਪੂ ਜੀ ਨਹੀਂ, ਦਿਮਾਗੀ ਸਹੀ ਵੀ ਪੂਰੇ ਨਹੀਂ ਹੈਗੇ। ਕੋਈ ਵੀ ਤੁਹਾਡੇ ਲਾਗੇ ਕੋਈ ਇਹੋ ਜਿਹਾ ਰਾਤ ਦਾ ਟਾਈਮ ਆ ਕੋਈ ਵੀ ਹੋਵੇ ਤਾਂ ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਆ ਕਰੋ, ਤਾਂ ਉਹਦੀ ਪੁੱਛਿਆ ਕਰੋ, ਸੇਵਾ ਸੰਭਾਲ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।